ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ, ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਤੇ ਟਾਈਮ ਹੋ ਗਿਆ ਸਾਢੇ ਪੰਜ। ਮੈਂ ਜਿੰਮੇ ਨੂੰ ਘੁਮਾ ਕੇ ਲਈ ਆ। ਪੌਣੇ ਸਾਢੇ ਪੌਣੇ ਪੰਜ ਉੱਠੀ ਸੀਗੀ ਮੈਂ। ਕਿ ਸਰਦਾਰ ਜੀ ਸਾਰੀ ਰਾਤ ਤੁਰੇ ਫਿਰਦੇ ਰਹੇ, ਪਤਾ ਨਹੀਂ ਕੀ ਚੱਕਰ, ਹੁਣ ਸੁੱਤੇ ਆ। ਤੇ ਕਹਿੰਦੇ ਦਰਦ ਭਾਰਾ ਭਾਰਾ ਹੋਇਆ ਪਿਆ। ਤੇ ਪਰਸੋਂ ਚੌਥੇ ਡਾਕਟਰ ਨੂੰ ਦਿਖਾ ਕੇ ਆਏ ਸੀ, ਫਿਰ ਵੀ ਪਤਾ ਨਹੀਂ ਕੀ ਪ੍ਰੋਬਲਮ ਆ ਰਹੀ ਹੈ। ਦੇਖਦੇ ਹਾਂ ਮਾੜੇ ਸੈੱਟ ਹੁੰਦੇ ਨਾ। ਤੇ ਮੇਰਾ ਭਤੀਜਾ ਕਹਿੰਦਾ ਸੀ ਮੈਂ ਆਉਂਗਾ, ਫਿਰ ਅਸੀਂ ਲੁਧਿਆਣੇ ਦਿਖਾਉਂਦੇ ਹਾਂ। ਪੰਦਰਾਂ ਦਿਨਾਂ ਬਾਅਦ ਦੇਖਦੇ ਹਾਂ ਦਵਾਈ ਤੇ ਦਿਖਾ ਕੇ ਡਾਕਟਰ ਨੂੰ, ਫਿਰ ਦੇਖਦੇ ਲੁਧਿਆਣੇ ਦਿਖਾਉਂਦੇ ਹਾਂ। ਤੇ ਚਲੋ ਜੀ, ਮੈਂ ਗੱਲ ਕਰਦੀ ਸੀ, ਵਿਚਾਰਾ ਉਹ ਜਸਵੀਰ ਸਿੰਘ ਮਾਹਲ ਚੈਨਲ, ਜਾਨ ਮਾਹਲ ਚੈਨਲ ਵਾਲਾ, ਉਹ ਵਿਚਾਰਾ ਪਤਾ ਨਹੀਂ ਕਿਉਂ ਫੜ ਲਿਆ। ਦੇਖੋ ਜੀ, ਹੁਣ ਤਾਂ ਇੰਨਾ ਡਰ ਲੱਗਦਾ ਵੀ ਲੋਕ ਨਨਕਾਣਾ ਸਾਹਿਬ ਜਾਣ ਤੋਂ ਵੀ ਡਰਨਗੇ, ਜਿਹੜਾ ਕਿ ਸਿੱਖਾਂ ਦਾ ਧਾਰਮਿਕ ਸਥਾਨ ਹੈ। ਇਹ ਸਿੱਖਾਂ 'ਤੇ ਅੱਤਿਆਚਾਰ ਕਿਉਂ ਕਰ ਰਹੀ ਸਰਕਾਰ? ਸਰਕਾਰ ਨੂੰ ਦੇਖੋ ਹੋਰ ਥੋੜ੍ਹੇ ਆ, ਸਭ ਤੋਂ ਵੱਧ ਤਾਂ ਹੀ ਕੀ ਆ, ਸੀਮਾ ਹੈਦਰ ਆਈ ਹੈ, ਉਹਦੇ ਵੱਲ ਕਿਉਂ ਨਹੀਂ ਧਿਆਨ ਦਿੰਦੇ? ਕਿੰਨੀ ਸਾਰਾ ਇੰਡੀਆ ਕਹਿ ਰਿਹਾ, ਸਾਰੀ ਪਬਲਿਕ ਕਹਿ ਰਹੀ ਹੈ ਵੀ ਭਾਈ ਇਹਨੂੰ ਕੱਢੋ ਇੱਥੋਂ, ਹੈ ਨਾ। ਚਾਰ ਬੱਚੇ ਉਹਦੇ ਨਾਲ, ਹੂੰ ਅਤੇ ਉਹਨੂੰ ਕਿਉਂ ਨਹੀਂ, ਅਤੇ ਇਹ ਸਿੱਖਾਂ ਨੂੰ ਕਿਉਂ ਫੜ ਰਹੇ ਆ? ਸਿੱਖਾਂ 'ਤੇ ਅੱਤਿਆਚਾਰ ਕਿਉਂ ਕਰ ਰਹੀ ਸਰਕਾਰ? ਅਤੇ ਦੇਖੋ, ਜਿਹੜੀ ਕਿ ਸਿੱਖਾਂ ਦੀ ਧਰਤੀ ਹੈ, ਹੈ ਨਾ, ਨਨਕਾਣਾ ਸਾਹਿਬ ਹੈ, ਕਰਤਾਰਪੁਰ ਸਾਹਿਬ ਹੈ, ਅਤੇ ਸਿੱਖ ਤਾਂ ਡਰਦੇ ਹਟ ਜਾਣਗੇ ਜਾਣੋਂ, ਜਦੋਂ ਇਹਨਾਂ ਨੂੰ ਧੱਕਾ ਕਰ। ਨਾਸਰ ਢਿੱਲੋਂ ਕਹਿ ਰਹੇ, ਨਾਸਰ ਢਿੱਲੋਂ ਨਾ ਜੀ, ਨਾਸਰ ਢਿੱਲੋਂ ਇੱਕ ਬਲੌਗਰ ਹੈ, ਹੈ ਨਾ, ਅਤੇ ਉਹ ਹਰ ਇੱਕ ਨੂੰ ਮੂਹਰੇ ਚਲੋ ਸਾਰਾ ਕੁਝ ਦਿਖਾਉਂਦੇ ਆ। ਅਤੇ ਮੈਨੂੰ ਸਮਝ ਨਹੀਂ ਆਉਂਦੀ ਆ ਕਿ ਉਹ ਵੀ ਉਹਨਾਂ ਰਲ ਕੇ, ਉਹ ਸਾਰੇ ਯੂਟਿਊਬਰ ਹੀ ਉਹਨੂੰ ਮਿਲਦੇ, ਉਹ ਆਪ ਹੀ ਮਿਲਦਾ ਮੂਹਰੇ ਸਾਰਿਆਂ ਨੂੰ। ਹੁਣ ਸਾਰੇ ਜਾਸੂਸ ਥੋੜ੍ਹੀ ਹੋ ਗਏ। ਸੀਮਾ ਹੈਦਰ ਦਾ ਖੁਦ ਭਰਾ, ਖੁਦ ਚਾਚਾ ਹੈ, ਨਾਲ ਇੱਕ ਜੋਗੀ ਦੀ ਏਰੀਏ ਦੇ ਵਿੱਚ, ਜੋਗੀ ਦੇ ਯੂਪੀ ਦੇ ਵਿੱਚ ਹੈ, ਤਾਂ ਵੀ ਉਹਦੇ 'ਤੇ ਕਿਉਂ ਨਹੀਂ ਹੋ ਰਿਹਾ ਕੋਈ ਕਾਰਵਾਈ? ਸਿੱਖਾਂ 'ਤੇ ਕਿਉਂ ਹੋ ਰਹੀ ਹੈ? ਕਿਉਂ ਸਿਰਫ ਇਹ ਚਾਹੁੰਦੀਆਂ ਸਰਕਾਰਾਂ ਵੀ ਆਪਦੇ ਉੱਥੇ ਨਾ ਜਾਣ, ਨਨਕਾਣਾ ਸਾਹਿਬ ਨਾ ਜਾਣ, ਠੀਕ ਹੈ। ਅਤੇ ਪਹਿਲੇ ਸਾਡੇ ਤਾਂ ਉੱਥੇ ਗੁਰਦੁਆਰਾ ਸਾਹਿਬ ਬਹੁਤ ਇਹਨਾਂ ਨੇ ਉਹ ਕਰਤੇ ਆ, ਬਰਬਾਦ ਕਰਤੇ ਆ, ਤਬਾਹ ਕਰਤੇ ਆ। ਕਿੰਨੀ ਖੁਸ਼ੀ ਹੁੰਦੀ ਸੀ ਵੀ ਕਰਤਾਰਪੁਰ ਲਾਂਘਾ ਖੁੱਲ੍ਹ ਗਿਆ, ਕਰਤਾਰਪੁਰ ਜਾਵਾਂਗੇ, ਨਨਕਾਣਾ ਸਾਹਿਬ ਜਾਵਾਂਗੇ, ਹੈ ਨਾ। ਇੱਦਾਂ ਦੀ ਕਿ ਤਿਆਰੀ ਕਰ ਰਹੇ ਸੀ, ਅਤੇ ਫਿਰ ਲੋਕ ਤਾਂ ਜਾਣੋਂ ਹੀ ਹਟ ਜਾਣਗੇ, ਡਰਦੇ ਇਹਨਾਂ ਸਰਕਾਰਾਂ ਤੋਂ ਵੀ ਇਹ ਤਾਂ ਚੱਕ ਕੇ ਹਰੇਕ 'ਤੇ ਪਾ ਦਿੰਦੀ ਹੈ। ਭਗਵੰਤ ਮਾਨ ਨੇ ਵੈਸੇ ਜਿਹੜੀ ਆ ਖੁੱਲ੍ਹ ਦੇ ਰੱਖੀ ਨਾ ਪੁਲਿਸ ਨੇ, ਬਹੁਤ ਧੱਕਾ ਕਰ ਰਹੀ ਹੈ ਪੁਲਿਸ। ਹੁਣ ਦੂਜੇ ਧਰਮਾਂ ਨੂੰ, ਦੂਜੇ ਧਰਮਾਂ ਦੇ ਬਾਰੇ ਕੀ ਪਤਾ ਵੀ ਉਹਨੂੰ ਕਿੰਨਾ ਪਿਆਰ ਹੈ, ਸਾਨੂੰ ਸਾਡੇ ਉੱਥੇ ਗੁਰਧਾਮਾਂ ਨਾਲ ਕਿੰਨਾ ਪਿਆਰ ਹੈ, ਹੈ ਨਾ। ਅਤੇ ਪਰ ਬਹੁਤ ਮਾੜੀ ਗੱਲ ਹੈ।
ਕੀ ਕਰਦਾ ਹੈ? ਟੌਂ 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 ਟੌਂ। ਹੈਂ, ਮਾਊ ਕਿੱਥੇ ਸੀ? ਉਹਦੇ ਮਾਊ, ਉਹਦੇ ਮਾਊ ਮਾਊ ਮਾਊ। ਹਾਈ, ਮਾਊ ਆ ਗਿਆ। ਭੱਜ ਕੇ, ਭੱਜ ਕੇ, ਭੱਜ ਕੇ। ਕਿੱਥੇ ਮਾਊ ਆ ਗਿਆ? ਉਹ ਆ ਗਿਆ। ਮਾਊ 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 ਮਾਊ। ਉਹ ਸੀ। ਹਾਈ, ਮਾਊ ਮਾਊ। ਭੱਜਿਆ ਜਾ। ਦਰਵਾਜ਼ਾ ਖੋਲ ਕੇ ਏਸੀ ਚੋਂ ਕਿਵੇਂ ਬਾਹਰ ਆਉਂਦੀ। ਆ ਜਾ, ਆ ਜਾ, ਆ ਜਾ ਫਿਰ। ਕਿਤੇ ਨੂੰ ਚੱਲੀ ਮੈਂ? ਇਹ ਮੌਸਮ ਦੇਖੋ ਜੇ, ਇੰਨੀ ਗਰਮੀ ਆ, ਵੱਟ ਕੱਢੇ ਪਏ ਧੁੱਪ ਦੇ ਅਜੇ। ਦੇਖੋ, ਇਹ ਤਾਂ ਮੇਰੀ ਮਸ਼ੀਨ ਵੀ ਬਾਹਰ ਹੀ ਰਹੀ ਹੈ। ਹਵਾ ਚੱਲਦੀ ਗਰਮ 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 ਹਵਾ। ਆ ਗਿਆ ਗਰਮੀ ਚ ਬਹਿ ਜਾ ਹੁਣ ਧੁੱਪੇ, ਧੁੱਪੇ ਬਹਿ ਜਾਂਦੀ ਹੈ ਤਾਂ ਇਹੋ ਜਿਹੀ ਗਰਮੀ ਚ। ਉਰੇ ਆ ਬੁੱਗੂ, ਉਰੇ ਆ। ਨਹਾਉਣ ਵਾਲਾ ਹੋਇਆ ਪਿਆ, ਸਵੇਰ ਨਹਾਵਾਂਗੇ। ਪਰ ਜਦੋਂ ਤੂੰ ਲਾਉਂਗੀ ਨਾਲ, ਮੇਰੀ ਬਾਂਹ ਵਾਲੀ ਦੁਖਦੀ ਆ। ਓਏ, ਅੱਠ ਵੱਜ ਗਏ ਮੇਰਾ, ਸਾਢੇ ਅੱਠ, ਤੇ ਗਰਮੀ ਮੇਰੇ ਮਾਲਕਾ, ਉਹ ਹੋ ਹਨੇਰਾ ਦੇਖੋ, ਪੱਤਾ ਵੀ ਨਹੀਂ ਹਿਲਦਾ, ਇੰਨੀ ਜ਼ਿਆਦਾ ਗਰਮੀ ਹੋਈ ਪਈ ਆ। ਇੰਨਾ ਅੱਜ ਤਾਂ ਅੱਜ ਤਾਂ ਗੁੰਮ ਹੀ ਗੁੰਮ ਸੀਗਾ। ਬਠਿੰਡੇ ਜ਼ਿਲ੍ਹੇ ਦਾ ਸਭ ਤੋਂ ਵੱਧ ਪਾਰਾ ਦੱਸਿਆ ਇਹਨਾਂ ਨੇ, ਤਰਤਾਲੀ ਡਿਗਰੀ ਕੁਛ ਸੀਗਾ। ਤੇ ਇਹ ਮੈਂ ਬਣਾਉਂਦਾ ਦਲੀਆ, ਖਾਂਦੇ ਨਹੀਂ ਸਰਦਾਰ ਜੀ ਕੁਛ ਚੱਜ ਨਾਲ, ਰੋਟੀ ਵਗੈਰਾ ਨਾ ਚੰਗੀ ਤਰ੍ਹਾਂ ਖਾਂਦੇ ਨਹੀਂ। ਫਿਰ ਮੈਂ ਦਲੀਆ ਬਣਾਇਆ, ਰੋਟੀ ਇੱਕ ਅੱਧੀ ਖਾਂਦੇ ਆ। ਤੇ ਮੈਂ ਦਲੀਆ ਬਣਾਇਆ, ਫਿਰ ਮੈਂ ਕਿਹਾ ਦਲੀਆ ਖਾਂਦੀ ਹਾਂ। ਧਰਿਆ ਜੀ ਮੈਂ ਦਲੀਆ। ਇਹਦਾ ਦਲੀਆ ਨੂੰ ਤੜਕਾ ਵੀ ਨਹੀਂ ਲਾਉਣਾ, ਘਿਓ ਦਾ ਨਾ ਕਾਸੇ ਦਾ। ਮੈਂ ਕੀ ਕੀਤਾ ਨਾ, ਮਾੜਾ ਜਿਹਾ ਨਮਕ ਪਾ ਲਿਆ ਰਿੰਨ ਕੇ ਪੂਰਾ, ਜਮਾਂ ਹੀ ਮਾੜਾ ਜਿਹਾ ਨਾ ਮਾਤਰ ਜਿਹਾ ਉਹ ਪਾ ਲਿਆ ਹਾਂ ਨਮਕੀਨ ਨਮਕ। ਨਮਕ ਪਾ ਕੇ ਤੇ ਹੁਣ ਮੈਂ ਇਹਦੇ 'ਚ ਦੁੱਧ ਪਾਉਂਗੀ ਪਤਲਾ ਜਿਹਾ ਕਰਕੇ, ਫਿਰ ਦੇਵਾਂਗੇ। ਕੱਪੜੇ ਅੱਜ ਮੇਰੇ ਸਾਰੇ ਪੱਗਾਂ ਤੇ ਹੱਥ ਦੁਖਦਾ ਕਰਕੇ ਨਾ ਇੱਧਰ ਥੋੜ੍ਹੇ ਜਿਹੇ ਤੈਹਾਂ ਲਾ ਲਈਆਂ। ਆਹ ਦੇਣੇ ਆ ਪ੍ਰੈਸ ਵਾਲੇ ਇਹਨਾਂ ਦੇ। ਮੈਂ ਨਾ ਚਾਈਨਾ ਦੇਖਣ ਲੱਗ ਗਈ, ਚਾਈਨਾ ਉਹ ਨਵ ਨਵਦੀਪ ਗਿਆ ਹੋਇਆ ਵਲੋਗਰ ਚਾਈਨਾ 'ਚ। ਮੈਂ ਚਾਈਨਾ ਦੇਖਣ ਲੱਗ ਗਈ, ਇੰਨਾ ਸੋਹਣਾ ਚਾਈਨਾ, ਇੰਡੀਆ ਨਾਲੋਂ ਸਾਰੇ ਮੁਲਕਾਂ ਨੇ ਤਰੱਕੀ ਕਰ ਲਈ। ਉਹਨਾਂ ਤਾਂ ਇੰਡੀਆ ਹੀ ਫਸਿਆ ਹੋਇਆ ਧਰਮਾਂ 'ਚ ਹੀ। ਚਲੋ ਧਰਮ ਦੀ ਵੀ ਲੜਾਈ ਹੋਣੀ ਚਾਹੀਦੀ ਹੈ, ਪਰ ਇਹ ਥੋੜ੍ਹੀ ਹੈ ਵੀ ਲੜਾਈ ਇੱਕ ਤੁਸੀਂ ਇੱਕ ਧਰਮ ਪਿੱਛੇ ਸਾਰੀ ਬਰਬਾਦੀ ਕਰ ਦਿਓ, ਹੈ ਨਾ। ਤੇ ਬਸ ਚੱਕੀ ਜਾਂਦੇ, ਉਹਨੂੰ ਚੱਕ ਲਿਆ, ਉਹਨੂੰ ਚੱਕ ਲਿਆ, ਹੈ ਨਾ। ਹੁਣ ਵਲੋਗਰਾਂ ਨੂੰ ਚੱਕੀ ਜਾਂਦੇ, ਹੋਰ ਤਾਂ ਇਹਨਾਂ ਨੂੰ ਕੁਛ ਦਿਸਿਆ ਨਹੀਂ। ਭਗਵੰਤ ਮਾਨ ਦੀ ਸਰਕਾਰ ਨੇ ਵੀ ਗੰਦ ਪਾਤਾ ਪੁਲਿਸ ਨੇ ਇਸ ਟਾਈਮ 'ਚ। ਚੁਰਾਸੀ ਵਾਲਾ ਕੰਮ ਹੋਇਆ ਪਿਆ। ਹਾਏ, ਹਵਾ ਚੱਲ ਪਈ ਓਏ, ਹਵਾ ਚੱਲ ਪਈ, ਹਨੇਰੀ ਲੱਗਦੀ ਮੈਨੂੰ ਤਾਂ, ਹਨੇਰੀ ਲੱਗਦੀ ਆ। ਉਹ ਇੱਧਰੋਂ ਚੜ੍ਹੀ ਹੋਈ, ਲੈ ਵੀ ਹਨੇਰੀ ਹੋਊਗੀ, ਕੰਮ ਖਰਾਬ ਹੋਊਗਾ। ਅਤੇ ਅੱਜ ਮੈਂ ਨਾਸਰ ਢਿੱਲੋਂ ਦੀ ਸੁਣੀ ਆ। ਇਹ ਆ ਨਾ, ਇਹਦੇ ਦੇ ਵਿੱਚ ਜਿੰਨਾ ਚਿਰ ਇਹ ਧਰਮ ਚ ਨਿਕਲਦੇ ਆ, ਹਿੰਦੂ ਆ ਜਾਂ ਮੁਸਲਮਾਨ ਜਾਂ ਸਿੱਖ ਆ, ਚਲੋ ਚਾਹੀਦਾ ਵਾ ਆਪਦੇ ਆਪਣੇ ਧਰਮ 'ਚ ਪੱਕੇ ਰਹਿਣਾ, ਪਰ ਲੜਾਈਆਂ ਧਰਮ ਦੀਆਂ ਸਰਕਾਰਾਂ ਪ੍ਰਤੀ ਨਹੀਂ ਹੋਣੀਆਂ ਚਾਹੀਦੀਆਂ, ਹੈ ਨਾ। ਅਤੇ ਲੋਕ ਤਾਂ ਕਰਦੇ ਹੁੰਦੇ ਆ, ਪਰ ਸਰਕਾਰਾਂ ਨੂੰ ਥੋੜ੍ਹੀ ਸਖਤਾਈ ਚਾਹੀਦੀ। ਹੁਣ ਸਭ ਪੰਜਾਬ 'ਚ ਤਾਂ ਆਪ ਉਦੋਂ ਗੰਦ ਪੈ ਗਿਆ ਜਮੀ, ਰਹਿੰਦੀ ਖੁੰਦੀ ਆ। ਹੁਣ ਜਵਾਕਾਂ ਨੂੰ ਚੱਕ ਚੱਕ ਆਹ ਮਾਰੀ ਜਾਂਦੀ ਆ ਪੁਲਿਸ। ਉਹ ਜਿਹੜਾ pakstan ਜਾਏ ਉਹ ਗੈਂਗਸਟਰ ਬਣ ਗਿਆ, ਠੀਕ ਹੈ। pakstan ਜਾਣਾ ਉਹ I S the agent ਹੋ ਗਿਆ, I S I the agent ਹੋ ਗਿਆ, ਬਸ ਆਹ ਕੁਛ ਹੈ। ਸਾਡੇ ਨਾ ਪਾਸਪੋਰਟ ਨਿਊ ਕਰਾਉਣ ਵਾਲੇ ਹੋ ਗਏ ਸੀ, ਅਸੀਂ ਫਟਾਫਟ ਪਾਸ ਪਾਸਪੋਰਟ ਨਿਊ ਕਰਾਏ ਵੀ ਜਿਹੜਾ ਜੂਨ ਜੁਲਾਈ 'ਚ ਨਾ ਅਸੀਂ pakstan ਦਾ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦਾ ਅਸੀਂ ਲਵਾਵਾਂਗੇ। ਅਤੇ ਉਹ ਹੁਣ ਮਨ ਦਾ ਚਾਅ ਹੀ ਖਤਮ ਹੋ ਗਿਆ ਕਿ ਉੱਥੇ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਆਵਾਂਗੇ, ਹੈ ਨਾ, ਨਨਕਾਣਾ ਸਾਹਿਬ ਦੇ, ਕਰਤਾਰਪੁਰ ਦੇ। ਅਤੇ ਹੁਣ ਡਰ ਲੱਗਦਾ ਵੀ ਇਹਨਾਂ ਦਾ ਕੀ ਪਤਾ ਕੀ ਕਰ ਦੇਣ। ਚਲੋ ਜੀ, ਦਲੀਆ ਬਣ ਗਿਆ ਅਤੇ ਮੈਂ ਹੁਣ ਥੋੜ੍ਹਾ ਜਿਹਾ ਦੁੱਧ ਪਾਉਂਦੀ ਹਾਂ, ਦੁੱਧ ਪਾ ਕੇ ਫਿਰ ਮੈਂ ਦੇ ਕੇ ਪਤਲਾ ਹੋ ਗਿਆ। ਆਹ ਨਾ ਨਾਰੀਅਲ ਲਿਆ ਕੇ ਰੱਖਿਆ ਪੀਣ ਨੂੰ, ਉਹ ਪਹਿਲਾਂ ਵਿੱਚ ਪਿਓ ਨਹੀਂ ਪੀਂਦਾ, ਪੀਤਾ ਸਰਦਾਰ ਜੀ ਨੇ। ਹੁਣ ਆਹ ਦੇਖ ਲਓ, ਚਾਰ ਆ ਪਏ ਆ। ਅਤੇ ਇਹ ਨਾ ਐਨਰਜੀ ਸੇਵਰ ਹੈ ਇੱਕ ਹਿਸਾਬ ਦੀ, ਐਨਰਜੀ ਬਹੁਤ ਆਉਂਦੀ। ਜਦੋਂ ਮੇਰਾ ਆਪਰੇਸ਼ਨ ਹੋਇਆ ਸੀ ਨਾ, ਮੈਂ ਇਹੀ ਪੀਂਦੀ ਸੀ ਜ਼ਿਆਦਾ, ਵਧੀਆ ਸੈੱਟ ਹੋ ਗਈ ਸੀਗੀ। ਅਤੇ ਪੀਂਦੇ ਹੀ ਨਹੀਂ ਬਸ, ਜਾਂ ਨਿੰਬੂ ਪਾਣੀ ਆਹੀ ਆ, ਨਿੰਬੂ ਪਾਣੀ ਦੇ ਨਿੰਬੂ ਪਾਣੀ ਇਹਦੇ 'ਚੋਂ ਕਹਿੰਦੇ ਵੀ ਉਹ ਸੈੱਟ ਰਹੂਗੀ ਸ਼ੂਗਰ ਵਗੈਰਾ। ਅਤੇ ਬਾਕੀ ਪੋਟਾਸ਼ੀਅਮ, ਪੋਟਾਸ਼ੀਅਮ ਦਾ ਘੱਟ ਜਾਂਦਾ ਨਾ ਹਾਰਟ ਵਾਲੇ ਦਾ। ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਕਿ ਦੱਸੋ ਭਲਾ ਕਿਉਂ ਆਇਆ, ਕਿਵੇਂ ਆਇਆ, ਕੀ ਖਾਣਾ ਆਈ, ਕੀ ਖਾਣਾ? ਇਹ ਨਾ ਦਲੀਆ ਮੰਗਦਾ ਹੁਣ, ਦਲੀਆ ਖਾਣਾ ਹੈ। ਦਲੀਆ ਨਾ ਉਹ ਬੈਠ ਗਿਆ, ਠੰਡਾ ਹੁੰਦਾ ਦੇ ਆਦੇ ਇਹਦੇ ਚ ਪਾ ਕੇ ਮੈਂ ਠੰਡਾ ਹੋ ਜਾਊਗਾ। ਬਹੁਤ ਸ਼ੌਕੀਨ ਹੈ ਦਲੀਏ ਦੇ ਵੀ, ਦਲੀਆ ਹੋਵੇ ਇਹਨੂੰ ਖੀਰ ਹੋਵੇ, ਸਾਰੇ ਕਰਦੇ ਹੀ ਇਹਦਾ ਸ਼ੌਕੀਨ। ਲੈ ਲੈ ਵੀ ਜਿਵੇਂ ਦਲੀਆ ਲੈ ਫੜ, ਲੱਗ ਗਿਆ ਖਾਣ। ਦਲੀਏ ਦਾ ਬਹੁਤ ਸ਼ੌਕੀਨ ਹੈ।